ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਅੱਜ ਹੈਗਾ independence ਡੇ। ਤੁਹਾਨੂੰ ਸਾਰਿਆਂ ਨੂੰ independence ਡੇ ਦੀਆਂ ਬਹੁਤ ਬਹੁਤ ਮੁਬਾਰਕਾਂ, ਹੈਪੀ independence ਡੇ। ਤੇ ਦੋਸਤੋ, ਤੁਸੀਂ ਮੈਨੂੰ ਦੇਖ ਸਕਦੇ ਹੋ, ਮੈਂ ਤਿਆਰ ਹੋ ਕੇ ਚੱਲੀ ਹੈਗੀ ਹਾਂ ਸਕੂਲ। ਤੇ ਕਿਉਂਕਿ ਤੁਹਾਨੂੰ ਪਤਾ ਹੀ ਆ, ਆਪਾਂ ਨੈਸ਼ਨਲ ਐਂਥਮ ਕਰਨ ਜਾਣਾ ਤੇ ਸਰਾਂ ਨੇ 7:30 ਵਜੇ ਸੱਦਿਆ ਸੀਗਾ। ਤੇ ਮੈਡਮ ਨੇ ਵੀ ਰਾਤੀ ਮੈਸੇਜ ਕੀਤੇ ਕਿ 7:30 ਵਜੇ ਸਕੂਲੇ ਪਹੁੰਚ ਜਿਓ, ਬਟ 5 ਮਿੰਟ ਉੱਪਰ ਹੋ ਗਏ ਆ। ਤੇ ਦੋਸਤੋ, 5 ਮਿੰਟ ਲੇਟ ਹੋਣ ਦੀ ਆਦਤ ਆਪਾਂ ਨੂੰ ਸ਼ੁਰੂ ਤੋਂ ਹੀ ਆ। ਤੇ ਆਹ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਦਾਂ ਭਰਿਆ ਆ, ਰਾਤੀ ਮੀਂਹ ਵੀ ਪਿਆ ਸੀਗਾ। ਤੇ ਹੌਲੀ ਹੌਲੀ ਜਾਣਾ ਆ, ਹੋਰ ਹੀ ਨਾ ਕਿਤੇ ਪੈਰ ਫਿਸਲ ਜਾਵੇ ਤੇ ਜਿਹੜੀ ਚਿੱਟੀ ਵਰਦੀ ਉਹਦਾ ਨਾਸ ਵੱਜ ਜਾਵੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਫਟਾਫਟ ਪਹੁੰਚ ਰਹੇ ਹਾਂ ਸਕੂਲ। ਸਰ ਮੈਨੂੰ ਲੱਗਦਾ ਰੈਡੀ ਖੜੇ ਹੋਣੇ ਆ। ਹੁਣ ਮਿਲਦੇ ਤੁਹਾਨੂੰ ਥੋੜੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਲਓ ਜੀ ਦੋਸਤੋ, ਪਹੁੰਚ ਗਏ ਆ ਆਪਾਂ ਬੰਗੀ ਦਾਣਾ ਮੰਡੀ। ਤੁਸੀਂ ਦੇਖ ਸਕਦੇ ਹੋ ਤਿਆਰੀਆਂ ਹੋ ਰਹੀਆਂ ਆ। ਲਓ ਜੀ ਦੋਸਤੋ, ਪਹੁੰਚ ਗਏ। ਯਾਰ, ਆਹ ਫੜੋ ਕੋਈ।
ਮੇਰੀ ਗੱਲ, ਇਹ ਫੜ।
ਜੈ ਜੈ ਸ਼ਮੀਤ।
ਚੱਲ ਫੜ।
ਹਾਂ ਯਾਰ, ਫੜ ਲਾ। ਤੇ ਉਹ ਦੇਖੋ ਜੀ ਦੋਸਤੋ।
ਜਾਂ ਸਾਡੀ
ਲਓ ਜੀ ਦੋਸਤੋ, ਤਿਆਰੀਆਂ ਚੱਲ ਰਹੀਆਂ ਪੂਰੀਆਂ ਤੇ ਰੰਗੋਲੀ ਬਣ ਰਹੀ ਆ। ਆਹ ਦੇਖੋ ਤਿਰੰਗਾ। ਰੈਡੀ ਆ ਦੋਸਤੋ ਸਭ ਕੁਝ। Thank you ਜੀ, thank you.
Thank you so much, sir, ਸਾਡਾ welcome ਕਰਨ ਲਈ।
ਸਟਾਰਟਿੰਗ ਵੀ ਆਪਾਂ ਹੀ ਕਰਨੀ ਆ, ਐਂਡਿੰਗ ਵੀ ਆਪਾਂ ਹੀ ਕਰਨੀ ਆ।
ਉੱਥੇ ਰੱਖਣੇ ਕਹਿੰਦੇ।
ਲਓ ਜੀ ਦੋਸਤੋ, ਬਹਿ ਗਏ ਆਪਾਂ ਆਪਣੀਆਂ ਸੀਟਾਂ ਤੇ, ਤੁਸੀਂ ਦੇਖ ਸਕਦੇ ਹੋ।
ਕਿਉਂ ਯਾਰ?
ਇੱਧਰ ਲਾਉਣਾ ਸੀਗਾ। ਹਾਂ, ਸਾਰਾ ਖਰਾਬ ਕੀਤਾ ਪਿਆ ਹੈ। ਇੱਧਰ ਗਏ।
ਗਾਇਸ,
ਮੇਰੇ ਬਸ। ਲਓ ਜੀ, ਸਾਰਿਆਂ ਦੀ ਬਣਾਤੀ ਆਪਾਂ, ਸਾਰਿਆਂ ਦੇ ਲਗਾ ਦਿੱਤੇ ਤਿਰੰਗੇ ਗੱਲ੍ਹਾਂ ਤੇ। ਸਾਨੀਆ, ਇੱਧਰ ਦੇਖ। ਸਾਨੀਆ ਗੁੱਸਾ ਹੋ ਗਈ ਆ। ਸਾਨੀਆ, ਇੰਨਾ ਸੋਹਣਾ ਤਾਂ ਲੱਗਦਾ ਆ।
ਦੇਖ ਲਾ, ਮੂਹਰੇ ਹੱਥੀਂ ਕਰ ਲਿਆ ਮੈਂ, ਮੈਨੂੰ ਕੈਮਰੇ ਦਾ ਨਹੀਂ ਪਤਾ ਕਿੱਥੇ।
ਜੈ ਜੈ ਹਿੰਦ ਦਾ ਨਾਰਾ ਸਰਕਾਰੀ ਪ੍ਰਾਇਮਰੀ ਸਕੂਲ ਬੀਸਲਾ ਦੇ ਬੱਚੇ ਲੋਕ ਨਾਚ ਪੇਸ਼ ਕਰਨਗੇ। ਮਾਈਕਸ ਦੀ ਸਾਨੂੰ
ਜੀ, ਜੋ ਕਿ ਐਸਐਮਓ ਸੁੱਚੋ ਨੇ ਇਹਨਾਂ ਦਾ
ਨੂੰ ਜੋ ਆਪਣੇ ਕੈਮਰੇ ਦੇ ਵਿੱਚ ਕੈਦ ਕੀਤਾ ਹੈ, ਉਹ ਹੈ ਜਨਤਾ ਡਿਜੀਟਲ ਸਟੂਡੀਓ। ਕਰ ਸਕਦੇ ਹੋ, ਇਹਨਾਂ ਦਾ ਨੰਬਰ ਵੀ ਇੱਥੇ ਲਿਖਿਆ 98152।
ਯਾਰ।
ਫਰੀਦ ਦਾ ਏ ਰਲ ਲੁੱਟੀਆਂ ਧਮਾਲਾਂ ਪਾਈਆਂ। ਕੁੜੀਏ ਨੀ ਲਾਚੇ ਵਾਲੀਏ, ਛਣ ਛਣ ਤੇਰੇ ਛਣ ਛਣ ਘੁੰਗਰੂ ਮਿੱਠੜੇ ਤੇਰੇ ਬੋਲ ਨੇ। ਆ ਜਾ ਤੂੰ ਨੱਚ ਲੈ ਆ ਢੋਲ ਵੇ। ਗੱਲ ਮੁਰਸ਼ਿਦ ਲੁੱਡੀਆਂ ਪਾ ਕੇ, ਗੱਲ ਮੁਰਸ਼ਿਦ ਲੁੱਡੀਆਂ ਪਾ ਕੇ, ਮੰਗ ਲੈ ਦੁਆਵਾਂ ਵੇ। ਲੁੱਟ ਲੁੱਟ ਤੂੰ ਪਾਵੇਂ ਦੁਨੀਆ ਤੇਰੀ ਹੈ ਬਲਾਵਾਂ ਵੇ। ਕੁੜੀਏ ਨੀ ਲਾਚੇ ਵਾਲੀਏ, ਕੰਡਾ ਲੱਗਿਆ ਨੀ ਮੇਰੀ ਅੱਖੀ ਚ ਫਰੀਦ ਦਾ, ਕੰਡਾ ਲੱਗਿਆ ਨੀ ਮੇਰੀ ਅੱਖੀ।
ਲਓ ਜੀ ਦੋਸਤੋ, ਮਿਲ ਗਈ ਸਾਨੂੰ ਟਰੋਫੀ।
ਮਾਡਲ ਸਕੂਲ ਬੰਗਾ, ਕੋਰੀਓਗ੍ਰਾਫੀ ਰੰਗ ਦੇ ਬਸੰਤੀ ਚੋਲਾ।
ਖਿੱਚ ਲਓ ਛੇਤੀ ਛੇਤੀ ਤੇ ਇਹਨਾਂ ਨੂੰ ਫੋਟੋ ਕਰਾ ਲੈਣ ਦੋ, ਫਿਰ ਲੈਨੇ ਆ। ਲਿਆਓ ਜੀ, ਲਿਆਓ ਲਿਆਓ, ਛੇਤੀ ਛੇਤੀ ਕਰੋ।
ਦਲਵਿੰਦਰ ਸਿੰਘ ਜੀ, ਉਹਨਾਂ ਦੇ ਘਰ ਜਾ ਕੇ ਉਹਨਾਂ ਦਾ ਸਨਮਾਨ ਕੀਤਾ ਜਾਏਗਾ।
ਤੇ ਹੁਣ ਦੋਸਤੋ ਰਿਫਰੈਸ਼ਮੈਂਟ ਵੀ ਮਿਲ ਗਈ ਆ ਉਹਨਾਂ ਕੋਲ, ਉਹ ਕਹਿੰਦੇ ਖਾ ਲਓ ਆ ਕੇ।
ਸੋ ਅੱਜ ਦੇ ਇਸ ਦਿਹਾੜੇ ਤੇ ਅਸੀਂ ਇਸ ਕਾਬਿਲ ਸ਼ਰੀਫ ਨੂੰ ਵੀ ਨਮਨ ਕਰਦੇ ਹਾਂ।
ਤੇ ਮੈਂ ਚੱਲੀ ਆ, ਮੈਂ ਸੋਚਿਆ ਇਹਨਾਂ ਤੋਂ ਟਰੋਫੀ ਪਹਿਲਾਂ ਲੈ ਲਵਾਂ। ਹਲੇ ਉਹ ਫੋਟੋ ਕਲਿੱਕ ਕਰਾਉਂਦੇ ਪਏ ਆ ਤੇ ਕਰਾਉਣ ਤੋਂ ਬਾਅਦ ਫਿਰ ਟਰੋਫੀ ਫੜ ਕੇ ਚੱਲਦੇ ਆ ਅੰਦਰ।
ਇਸ ਉਪਰੰਤ
ਸਹੇਲੀ ਆਪਣਾ ਲੰਚ ਨਾਲ ਹੀ ਲੈ ਕੇ ਆਈ ਆ, ਪਰੌਂਠੇ ਤੇ ਰਿਫਰੈਸ਼ਮੈਂਟ ਸਾਨੂੰ ਮਿਲ ਗਈ ਆ ਤੇ ਬੈਗ ਵਿੱਚ ਆ ਤੇ ਆ ਟਰੋਫੀ ਆਪਾਂ ਨੂੰ ਫੜਾ ਕੇ ਚੱਲ ਗਏ ਨੇ ਉਹ ਅੰਦਰ।
ਸਰਕਾਰੀ ਪ੍ਰਾਇਮਰੀ ਸਕੂਲ ਖਾਨਖਾਨਾ ਕੋਰੀਓਗ੍ਰਾਫੀ ਚਿੱਟਾ ਲਹੂ ਦੇ ਲਈ ਆਪਣੇ ਅਧਿਆਪਕ ਸਾਹਿਬਾਨ ਸਮੇਤ
ਤੇ ਹੁਣ ਫੇਰ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਫੋਟੋ ਹੋਰ ਕਲਿੱਕ ਕਰਵਾਉਂਦੇ ਆ ਤੇ ਹੁਣ ਖਾਂਦੇ ਆ ਪਹਿਲਾਂ ਰੋਟੀ।
ਮੋਮੈਂਟੋ ਤੇ ਸਰਟੀਫਿਕੇਟ ਹਾਸਲ।
ਲਓ ਜੀ ਦੋਸਤੋ, ਚਾਹ ਲੈ ਲਈ ਆ।
ਖੇਡ ਮੇਲਾ।
ਆ ਦੇ ਇਹਨੇ ਦੋਸਤੋ ਨੈਸ਼ਨਲ ਐਂਥਮ ਹੋ ਗਿਆ ਐਤਕੀ ਜਲਦੀ ਤੇ ਹੁਣ ਆਪਾਂ ਚੱਲੇ ਹੈਗੇ ਆ ਘਰੇ ਵਾਪਸ ਤੇ ਸਰਾਂ ਨੇ ਹਾਲੇ ਕਿਤੇ ਹੋਰ ਜਾਣਾ ਹੈ ਤੇ ਆਪਾਂ ਚੱਲੇ 4 ਵੀਲਰ 'ਚ। ਤੁਸੀਂ ਦੇਖ ਸਕਦੇ ਹੋ ਪੂਰਾ ਪ੍ਰੋਗਰਾਮ ਸੈੱਟ ਹੋ ਗਿਆ ਹੈ ਤੇ ਚੱਲੇ ਆ ਹੁਣ ਅਸੀਂ ਵਾਪਸ।
ਇਹ ਚੀਜ਼
ਖਾਣੀ ਆ, ਖਾਣੀ ਆ।
ਬਾਈ ਸਾਡੀ ਆਈਸਕ੍ਰੀਮ ਜੋ ਜੋ ਬੁਰਾ ਹਾਲ ਹੋ ਗਿਆ।
ਗਰਮੀ ਨਾਲ ਆਈਸਕ੍ਰੀਮ ਵੀ ਪਿਘਲ ਚੁੱਕੀ ਹੈ ਬਿਲਕੁਲ ਪੂਰੀ ਤਰ੍ਹਾਂ।
ਖਾ ਲਾ ਕੀ ਨਿਆਣਿਆਂ ਨੂੰ ਬੈਠੀ ਆ। ਸਾਣੀ ਇੱਧਰ ਆ ਜਾ।
ਲੋ ਜੀ ਦੋਸਤੋ, ਬੰਗੀ ਆ ਆਪਾਂ, ਬੰਗੀ ਵਿੱਚ ਇਸ ਟਾਈਮ। ਚੱਲ ਚੱਲ, ਉੱਠ ਉੱਠ। ਹਾਂਜੀ ਦੋਸਤੋ, ਸਾਰੇ ਚੱਲ ਗਏ ਹੁਣ ਆਪਣੇ ਆਪਣੇ ਘਰੇ ਕਿਉਂਕਿ ਹੁਣ ਅਸੀਂ ਉੱਥੋਂ ਅੱਜ ਜਲਦੀ ਵਾਪਸ ਆ ਗਏ ਤੇ ਆਪਾਂ ਵੀ ਆ ਗਏ ਆ। ਤੇ ਆ ਰਿਫਰੈਸ਼ਮੈਂਟ ਦੋਸਤੋ ਉਹਨਾਂ ਨੇ ਮੈਨੂੰ ਦੇ ਦਿੱਤੀ, ਪਰ ਮੇਰੇ ਤੋਂ ਉੱਥੇ ਖਾਧੀ ਨਹੀਂ ਗਈ ਤੇ ਮੈਂ ਹੁਣ ਘਰੇ ਲੈ ਕੇ ਚੱਲੀ ਆ। ਤੇ ਰੱਜੋ ਤੇ ਕਸ਼ਿਸ਼ ਤਾਂ ਹੈਗੀਆਂ ਘਰੇ, ਉਹਨਾਂ ਨੂੰ ਦੇ ਦੇਵਾਂਗੇ, ਜੇ ਮਾੜੀ ਮੋਟੀ ਖਾਣੀ ਹੋਈ ਤਾਂ ਖਾ ਲਵਾਂਗੇ, ਹਨਾ। ਤੇ ਮਨ ਤਾਂ ਦੋਸਤੋ ਕੀਤਾ ਨਹੀਂ ਕਿਉਂਕਿ ਉੱਥੇ ਦੋਸਤੋ ਚਾਹ ਵੀ ਚੱਲਦੀ ਸੀ, ਫਿਰ ਚਾਹ ਨਾਲ ਬਿਸਕਿਟ ਖਾ ਲਏ ਸੀਗੇ, ਤਾਂ ਕਰਕੇ ਫੇਰ ਖਾ ਨਹੀਂ ਹੋਈ। ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਪਹੁੰਚਦੇ ਹਾਂ ਤੇ ਆਹ ਸਰਟੀਫਿਕੇਟ ਮਿਲ ਗਿਆ। ਚਲੋ ਜੀ ਦੋਸਤੋ, ਹੁਣ ਪਹੁੰਚਦੇ ਹਾਂ ਤੇ ਸਰਟੀਫਿਕੇਟ ਆਪਾਂ ਲੈ ਲਿਆ ਹੋਇਆ ਆ ਤੇ ਹੁਣ ਪਹੁੰਚਦੇ ਆ ਤੇ ਸੋਮਵਾਰ ਨੂੰ ਉਹਨਾਂ ਨੇ ਫੇਰ ਸਾਨੂੰ ਜਿਹੜੇ ਟਰੋਫੀ ਵਗੈਰਾ ਸੀਗੀ ਸਾਰੀ ਫੇਰ ਦੇਣੀ ਆ ਤੇ ਸਰਟੀਫਿਕੇਟ ਇੱਕ ਹੋਰ ਮਿਲਣਾ ਆ ਤੇ ਇੱਕ ਮਿਲ ਗਿਆ ਆ, ਇੱਕ ਉਹਨਾਂ ਵੱਲੋਂ ਮਿਲਿਆ, ਇੱਕ ਸਕੂਲ ਵੱਲੋਂ ਵੀ ਹੁਣ ਮਿਲੂਗਾ। ਤੇ ਪਹੁੰਚਦੇ ਹਾਂ ਘਰੇ ਦੋਸਤੋ, ਬਾਹਲੇ ਥੱਕ ਹੋ ਗਿਆ ਮਤਲਬ ਥੋੜ੍ਹੀ ਦੇਰ ਵਿੱਚ ਹੀ। ਵੈਸੇ ਤਾਂ ਦੋਸਤੋ ਇਹ ਜਿਹੜਾ ਹੁੰਦਾ ਹੈ ਨਾ independence ਡੇ, 4-4 ਵਜੇ ਤਾਈਂ ਚੱਲਦਾ ਰਹਿੰਦਾ, ਬਟ ਐਤਕੀ ਬਹੁਤ ਜ਼ਿਆਦਾ ਜਲਦੀ ਕਰਤਾ ਕਿਉਂਕਿ ਹੈ ਨਾ ਕੁਝ ਕੇ ਪਰਫੋਰਮੈਂਸ ਇਹਨਾਂ ਨੇ ਬਹੁਤ ਥੋੜ੍ਹੀਆਂ ਪਰਫੋਰਮੈਂਸਾਂ ਰੱਖੀਆਂ ਸੀਗੀਆਂ, ਤਾਂ ਕਰਕੇ ਫਿਰ ਐਤਕੀ ਜਲਦੀ ਹੋ ਗਿਆ। ਹਾਂਜੀ ਦੋਸਤੋ, ਸ਼ਾਮ ਦੇ ਵੱਜ ਗਏ ਨੇ 6 ਤੇ ਮੈਂ ਤੇ ਰੱਜੋ ਚੱਲੇ ਆ ਬਾਜ਼ਾਰ ਕਿਉਂਕਿ ਦੋਸਤੋ ਜਦੋਂ ਮੈਂ ਆ ਗਈ ਸੀਗੀ ਮੈਂ ਇੰਨਾ ਥੱਕ ਗਈ, ਮੈਂ 2 ਵਜੇ ਤੇ ਲੈ ਕੇ ਮਤਲਬ 5 ਵਜੇ ਤਾਈਂ ਸੁੱਤੀ ਰਹੀ ਹਾਂ ਤੇ ਹੁਣ ਮੈਂ ਉੱਠੀ ਹਾਂ ਜਾ ਕੇ ਤੇ ਹੁਣ ਮੈਂ ਤਿਆਰ ਤਿਊਰ ਹੋ ਕੇ, ਮੰਮੀ ਕਹਿੰਦੇ ਜਾ ਬਾਜ਼ਾਰ ਜਾ ਕੇ ਆ। ਤੇ ਸਕੂਟਰੀ ਦੋਸਤੋ ਕਸ਼ਿਸ਼ ਲੈ ਕੇ ਗਈ ਹੈ ਕਿਉਂਕਿ ਚਾਚੀ ਆਏ ਸੀਗੇ ਇੱਧਰ ਸਾਡੇ ਕੋਲ ਥੋੜ੍ਹੀ ਦੇਰ ਲਈ, ਮਤਲਬ ਦੁਪਹਿਰ ਕੱਟਣ ਆਏ ਸੀ ਤੇ ਉਹ ਕਸ਼ਿਸ਼ ਤੇ ਤੇ ਉਹ ਕਸ਼ਿਸ਼ ਨਾਲ ਫੇਰ ਮਤਲਬ ਉੱਧਰ ਚਲੇ ਗਏ ਘਰੇ ਵਾਪਸ। ਅੱਜੀ ਸਾਈਡ ਤੇ ਰਹੀ। ਤੇ ਕਸ਼ਿਸ਼ ਨਾਲ ਰੱਜੀ, ਸੌਰੀ, ਕਸ਼ਿਸ਼ ਨੇ ਤੇ ਚਾਚੀ ਦੋਨੋਂ ਜਣੇ ਚੱਲ ਗਏ ਫੇਰ ਵਾਪਸ ਉੱਧਰ, ਤੇਜਸ ਤੇ ਆਰਵ ਵੀ। ਤੇ ਕਿਉਂਕਿ ਫੇਰ ਚਾਚੀ ਕੋਲ ਦਾਦੀ ਮੰਮਾ ਤੇ ਚਾਚੂ ਜੀ ਹੈ ਨੀਗੇ, ਉਹ ਗਏ ਹੋਏ ਆ ਮੇਰੀ ਛੋਟੀ ਭੂਆ ਕੋਲ ਜਲੰਧਰ। ਤਾਂ ਕਰਕੇ ਦੋਸਤੋ ਫੇਰ ਕਸ਼ਿਸ਼ ਗਈ ਹੈ ਚਾਚੀ ਕੋਲ ਮਤਲਬ ਰਾਤ ਨੂੰ। ਅਸੀਂ ਤਾਂ ਕਿਹਾ ਸੀਗਾ ਚਾਚੀ ਨੂੰ ਵੀ ਸਾਡੇ ਕੋਲ ਰਹਿ ਲਓ, ਪਰ ਚਾਚੀ ਕਹਿੰਦੇ ਨਹੀਂ, ਮੈਂ ਉੱਧਰ ਜਾਣਾ ਆ। ਤੇ ਫੇਰ ਚਾਚੀ ਚੱਲ ਗਏ ਨੇ ਤੇ ਕਸ਼ਿਸ਼ ਵੀ ਸਕੂਟਰ ਲੈ ਕੇ ਚੱਲ ਗਈ ਆ। ਤਾਂ ਕਰਕੇ ਫਿਰ ਦੋਸਤੋ ਮੈਨੂੰ ਪੈਦਲ ਆਉਣਾ ਪੈ ਰਿਹਾ। ਤੇ ਮੈਂ ਚੱਲੀ ਆ ਬਾਜ਼ਾਰ ਵੀ ਥੋੜ੍ਹਾ ਜਿਹਾ ਸਮਾਨ ਲੈਣ ਤੇ ਖਾਣ ਪੀਣ ਦਾ, ਮਤਲਬ ਦੋਸਤੋ ਸਨੈਕਸ ਵਗੈਰਾ ਜਿਹੜੇ ਖਤਮ ਹੋਏ ਹੋਏ ਸੀਗੇ, ਤਾਂ ਮੰਮੀ ਕਹਿੰਦੇ ਉਹ ਜਾ ਕੇ ਲੈ ਆਓ। ਤੇ ਹੁਣ ਆਪਾਂ ਪੈਦਲ ਚੱਲੇ ਆ ਤੇ ਰੱਜੋ ਵੀ ਆ ਮੇਰੇ ਨਾਲ। ਤੇ ਮੌਸਮ ਦੋਸਤੋ ਤੁਸੀਂ ਦੇਖ ਸਕਦੇ ਹੋ, ਅੱਜ ਧੁੱਪ ਬਹੁਤ ਨਿਕਲੀ ਹੋਈ ਸੀਗੀ ਤੇ ਸਵੇਰੇ ਮਤਲਬ ਤੜਕੇ ਤੜਕੇ ਜੇ ਠੰਡਾ ਸੀਗਾ ਮੌਸਮ, ਤੇ ਹੁਣ ਮਤਲਬ ਫਿਰ ਉਹ ਤੋਂ ਬਾਅਦ ਧੁੱਪ ਨਿਕਲ ਗਈ ਸੀਗੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮਤਲਬ ਹਲਕਾ ਹਲਕਾ ਟ੍ਰੈਫਿਕ ਹੈਗਾ ਆ। ਭਾਵਨਾ ਕਿੱਥੇ? ਮੈਂ ਨਹੀਂ ਗਈ, ਮੈਂ ਦੋਸਤੋ ਆਪਾਂ ਹੁਣ ਪਹੁੰਚ ਗਏ ਅੱਧੇ ਰਾਹ ਤੇ, ਤੁਸੀਂ ਦੇਖ ਸਕਦੇ ਹੋ ਜੀ। ਦੋਸਤੋ ਸਮਾਨ ਲੈ ਲਿਆ ਹੈ ਤੇ ਉਹ ਕਹਿੰਦੀ ਮੈਂ ਤਾਂ ਚੀਜ਼ ਲਈ ਨਹੀਂ ਹੈਗੀ ਜਿਹੜੀ ਮੈਂ ਇੱਕ ਹੋਰ ਖਾਣੀ ਸੀਗੀ, ਤੇ ਮੈਂ ਕਿਹਾ ਜਾ ਫਿਰ ਲੈ ਕੇ ਆ, ਭੱਜ ਜਾ। ਉਹ ਤੇ ਗਈ ਆ ਹੁਣ ਲੈਣ, ਤੇ ਜਿਹੜਾ ਮੈਂ ਤਾਂ ਲੈਣਾ ਸੀ, ਮੈਂ ਤਾਂ ਦੋਸਤੋ ਸਾਰਾ ਸਮਾਨ ਆਪਣਾ ਲੈ ਲਿਆ ਆ, ਤੇ ਉਹ ਗਈ ਆ ਹੁਣ ਲੈਣ ਤੇ ਲੈ ਕੇ ਆਉਂਦੀ ਆ। ਤੇ ਹੁਣ ਚੱਲਦੇ ਆ ਵਾਪਸ ਘਰੇ, ਕਿਉਂਕਿ ਦੋਸਤੋ ਪੈਦਲ ਥੋੜ੍ਹੀ ਬੱਸ ਜਿਹੀ ਹੋ ਗਈ ਮੇਰੀ ਤਾਂ ਬਹੁਤ ਜ਼ਿਆਦਾ ਜਲਦੀ। ਤੇ ਹੁਣ ਚੱਲਦੇ ਆ ਜੀ। ਦੇਖੋ ਭੱਜਦੀ ਆਉਂਦੀ ਆ, ਲੈ ਆਈ ਜੋ ਇਹਨੇ ਖਾਣਾ ਸੀ। ਲੈ ਰੱਖ ਲੈ ਲਿਫਾਫੇ 'ਚ, ਜਾਂ ਹੁਣੀ ਖਾਣਾ?
ਹੁਣੀ ਖਾਣਾ।
ਖਾ ਲਾ ਫਿਰ ਚੱਲ। ਦੋਸਤੋ ਸਾਡੇ ਘਰ ਵਿੱਚ ਸੱਪ ਵੜ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਪਾਪਾ ਲੱਗੇ ਹੁਣ ਕੱਢਣ, ਮਸ਼ੀਨ ਥੱਲੇ ਚੱਲ ਗਿਆ ਆ।
ਮੇਰਾ ਟੱਲੂ ਆ ਗਿਆ।
ਮੈਨੂੰ ਲੱਗਦਾ ਮਸ਼ੀਨ ਦੇ ਵਿੱਚ ਹੀ ਵੜ ਗਿਆ। ਆ ਮਸ਼ੀਨ ਖੁੱਲੀ ਸੀ।
ਆ ਗਿਆ, ਆ ਗਿਆ, ਆ ਗਿਆ।
ਕਿੱਥੇ ਆ?
ਬਸ ਰਹਿਣ ਦੋ, ਰਹਿਣ ਦੋ ਇੱਥੇ ਮਸ਼ੀਨ।
ਉਹਦੇ, ਉਹਦੇ ਦੋਸਤੋ।
ਤੇ ਮਸ਼ੀਨ ਤਾਂ ਉੱਥੇ ਹੀ ਰਹਿਣ ਦੋ। ਦੇ ਫਾਲਤੂ।
ਉਹ ਦੇਖੋ ਜੀ ਦੋਸਤੋ, ਉਹਦੇ ਬੈਠਾ।
ਮਸ਼ੀਨ ਦੇ ਵਿੱਚ ਹੀ ਨਾ ਵੜ ਜੀ।
ਨਹੀਂ ਵੜਦੀ।
ਗਿਆ ਅੰਦਰ, ਵੜ ਗਿਆ ਕੀ? ਵੜ ਗਿਆ, ਕਹੀ ਜਾਨੀ ਆ ਕਈ।
ਵੜਿਆ ਅੰਦਰ, ਕਿੱਥੇ ਜਗ੍ਹਾ ਹੈ?
ਨਹੀਂ, ਨਹੀਂ।
ਹਾਂ, ਇਹਨੂੰ ਕਰੋ। ਹਾਂ, ਛੇੜ ਦੋ ਨਾ, ਇੱਧਰ ਨੂੰ ਆ ਜਾਣਾ ਬਸ। ਹਾਂ, ਆ ਗਿਆ।
ਆ ਗਿਆ।
ਛੇੜ ਦੋ ਬਸ, ਪੂੰਛ।
ਓਏ, ਕਿੱਡਾ ਵੱਡਾ।
ਛੋਟਾ ਆ।
ਇਹ ਡੱਬਾ ਖੜੱਬਾ।
ਪਾਣੀ ਵਾਲਾ ਹੀ ਆ।
ਆ ਜਾ, ਆ ਜਾ।
ਚਲੋ ਜਾਓ ਘਰ ਨੂੰ ਆਪਣੇ।
ਆ ਦੇ।
ਚੱਲ ਚੱਲ ਤੁਰ।
ਤੁਰੋ, ਤੁਰੋ।
ਚੱਲ ਚੱਲ ਬਾਹਰ।
ਵੇ ਚੱਲ ਜਾ।
ਜਾਲੀ ਉਹ ਬੰਦ ਹੈ।
ਉਹ ਬਾਥਰੂਮ 'ਚ ਚੱਲਾ ਆ।
ਚੱਲ ਜਾਣਾ, ਚੱਲ ਜਾਣਾ।
ਚੱਲ ਚੱਲ, ਤੁਰ ਤੁਰ।
ਉਹ ਦੇਖੋ ਜੀ ਦੋਸਤੋ, ਚੱਲ ਗਿਆ, ਪਾਪਾ ਨੇ ਕੱਢ ਦਿੱਤਾ ਬਾਹਰ।
ਦੀਦੀ ਏਦਾਂ ਕਰਦਾ ਸੀ।
ਹਾਂ, ਜਿਹੜਾ ਠੁੱਲੂ ਠੁੱਲੂ ਕਰਦੀ ਆ, ਆ ਗਿਆ ਅੱਜ ਠੁੱਲੂ। ਦੋਸਤੋ, ਬਾਹਰ ਚਲ ਗਿਆ ਤੇ ਤੁਸੀਂ ਮੇਰੀ ਹਾਲਾਤ ਦੇਖ ਸਕਦੇ ਹੋ। ਰੱਜੀ ਮਾੜੇ ਮੇਰੇ ਹਾਲਾਤ ਦਿਖਾ ਦੇ, ਮੈਂ ਕਿੱਥੇ ਚੜੀ ਹਾਂ। ਦੋਸਤੋ, ਆਪਾਂ ਜਾਲੀ ਤੇ ਖੜ ਕੇ ਉੱਥੇ ਵੀਡੀਓ ਬਣਾਉਣ ਲੱਗੇ ਸੀ ਤੇ ਆਹ ਦੇਖੋ, ਬਾਹਰ ਚਲ ਗਿਆ ਤੇ ਹੁਣ ਮੈਂ ਵੀ ਚੱਲੀ ਬਾਹਰ।
ਚੱਲ।
ਦੋਸਤੋ, ਸੱਪ ਚੱਲ ਗਿਆ ਹੈ ਹੁਣ ਬਾਹਰ। ਰੱਜੀ ਜਿਹੜਾ ਠੁੱਲੂ ਠੁੱਲੂ ਕਰਦੀ ਸੀ, ਅੱਜ ਸੱਚੀ ਠੁੱਲੂ ਆ ਗਿਆ। ਤੇ ਹੁਣ ਆਪਾਂ ਉਤਰਦੇ ਆ ਥੱਲੇ ਤੇ ਹੁਣ ਦੇਖਦੇ ਆ ਬਾਹਰ।
ਇੱਧਰ ਦਿਖਾ ਬੈਟਰੀ ਜਨ।
ਦੋਸਤੋ, ਅੱਜ ਮੰਮੀ ਨੇ ਬਣਾਈਆਂ ਹੈਗੀਆਂ ਪੂੜੀਆਂ, ਤੁਸੀਂ ਦੇਖ ਸਕਦੇ ਹੋ, ਨਾਲ ਚਿੱਟੇ ਚਨੇ। ਤੇ ਹੁਣ ਮੈਂ ਲੱਗੀ ਹਾਂ ਡਿਨਰ ਕਰਨ ਤੇ ਮਿਲਦੇ ਤੁਹਾਨੂੰ ਥੋੜੀ ਦੇਰ ਵਿੱਚ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 11 ਤੇ ਆਪਾਂ ਡਿਨਰ ਕਰਕੇ ਹੋ ਗਏ ਆ ਫ੍ਰੀ। ਡਿਨਰ ਵਿੱਚ ਤੁਹਾਨੂੰ ਪਤਾ ਹੀ ਹੈ, ਮੰਮੀ ਨੇ ਪੂੜੀਆਂ ਦੇ ਨਾਲ ਚਿੱਟੇ ਚਨੇ ਬਣਾਏ ਸੀ ਤੇ ਉਹੀ ਦੋਸਤੋ ਖਾ ਪੀ ਕੇ ਬਿਲਕੁਲ ਹੋ ਗਏ ਆ ਫ੍ਰੀ। ਤੇ ਦੋਸਤੋ, ਅੱਜ ਮੈਂ ਕੋਚਿੰਗ ਵੀ ਨਹੀਂ ਮੇਰੇ ਤੋਂ ਜਾ ਹੋਇਆ, ਕਿਉਂਕਿ ਦੋਸਤੋ ਮੈਂ ਉੱਥੋਂ ਆਈ ਸੀ ਤਾਂ ਬਹੁਤ ਮਤਲਬ ਥੱਕ ਜਿਹਾ ਹੋ ਗਿਆ ਸੀਗਾ, ਤਾਂ ਕਰਕੇ ਫਿਰ ਦੋਸਤੋ ਮੈਂ ਗਈ ਨਹੀਂ ਕੋਚਿੰਗ। ਤੇ ਮੈਂ ਮੈਡਮ ਨੂੰ ਫੋਨ ਕਰਕੇ ਦੱਸਤਾ ਵੀ ਮੈਡਮ, ਮੇਰੇ ਤੋਂ ਨਹੀਂ ਆ ਹੋਣਾ ਅੱਜ। ਮੈਡਮ ਕਹਿੰਦੇ ਕੋਈ ਗੱਲ ਨਹੀਂ, ਆਪਾਂ ਸੰਡੇ ਲਵਾ ਲਵਾਂਗੇ, ਸੰਡੇ ਲਗਾ ਲਵਾਂਗੇ, ਸੰਡੇ ਨੂੰ ਕੋਚਿੰਗ ਦੀ ਕਲਾਸ ਰੱਖ ਲਵਾਂਗੇ। ਤੇ ਮੈਂ ਕਿਹਾ ਠੀਕ ਆ ਮੈਡਮ, ਉੱਦਣ ਨੂੰ ਰੱਖ ਲਿਓ। ਤੇ ਹੁਣ ਆਪਾਂ ਡਿਨਰ ਕਰਕੇ ਹੋ ਗਏ ਫ੍ਰੀ। ਤੇ ਦੋਸਤੋ, ਅੱਜ ਸਾਡੇ ਵੜ ਗਿਆ ਸੀਗਾ ਸੱਪ, ਤੁਹਾਨੂੰ ਮੈਂ ਜਿੱਦਾਂ ਦਿਖਾਇਆ ਹੀ ਆ ਵਲੌਗ 'ਚ। ਤੇ ਸੱਪ ਤੇ ਹਨੇਰੇ ਕਰਕੇ ਪੂਰੀ ਤਰ੍ਹਾਂ ਨਹੀਂ ਦੇਖ ਹੋਇਆ, ਤੇ ਤਾਂ ਕਰਕੇ ਫਿਰ ਦੋਸਤੋ ਹਨੇਰਾ ਸੀਗਾ, ਤਾਂ ਕਰਕੇ ਪੂਰੀ ਤਰ੍ਹਾਂ ਨਹੀਂ ਦਿਖਿਆ। ਵੈਸੇ ਮੈਂ ਵਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਦੋਸਤੋ, ਮੈਨੂੰ ਮੰਮੀ ਹੁਣਾਂ ਤਾਕੀ ਤੇ ਚੜ੍ਹਾਤਾ। ਮੰਮੀ ਕਹਿੰਦੇ ਵੀਡੀਓ ਬਣਾਉਣੀ ਆ, ਪਹਿਲਾਂ ਤਾਕੀ ਤੇ ਚੜ੍ਹ ਜਾ, ਨਹੀਂ ਤਾਂ ਥੱਲੇ ਫਿਰ ਪਤਾ ਨਹੀਂ ਰਹਿੰਦਾ ਨਾ ਸੱਪ ਦਾ। ਤਾਂ ਕਰਕੇ ਫਿਰ ਮੰਮੀ ਕਹਿੰਦੇ ਉੱਥੇ ਖੜ੍ਹ ਕੇ, ਉੱਥੇ ਖੜੀ ਰਹੀਂ। ਤੇ ਮੈਨੂੰ ਤਾਂ ਮੰਮੀ ਬਾਹਰ ਵੀ ਨਹੀਂ ਨਿਕਲਣ ਦਿੰਦੇ ਸੀਗੇ ਪਾਪਾ। ਮੰਮੀ ਕਹਿੰਦੇ ਨਹੀਂ, ਬਾਹਰ ਨਹੀਂ ਰਹਿਣਾ, ਜਾਲੀ ਦੇ ਅੰਦਰ ਰਹਿ। ਫਿਰ ਦੋਸਤੋ, ਜਾਲੀ ਦੇ ਅੰਦਰ ਵੀਡੀਓ ਬਣਨੀ ਨਹੀਂ ਸੀਗੀ, ਤਾਂ ਕਰਕੇ ਮੈਂ ਬਾਹਰ ਖੜ੍ਹ ਕੇ ਜਾਲੀ ਤੇ, ਮੈਂ ਕਿਹਾ ਮੰਮੀ, ਮੈਂ ਜਾਲੀ ਤੇ ਚੜ੍ਹ ਜਾਂਦੀ। ਮੰਮੀ ਕਹਿੰਦੇ ਚੱਲ ਚੜ੍ਹ ਜਾ ਫਿਰ। ਤੇ ਮੈਂ ਉੱਥੇ ਚੜ੍ਹ ਕੇ ਦੋਸਤੋ ਵੀਡੀਓ ਬਣਾਈ ਆ। ਤੇ ਹੁਣ ਦੋਸਤੋ ਕਰਦੇ ਇੱਥੇ ਵਲੌਗ the and, ਤੇ ਕੱਲ੍ਹ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਹੈ ਦੋਸਤੋ, ਮਿਲਦੇ ਆ ਫੇਰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤਦ ਤੱਕ ਲਈ ਬਾਏ।